Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਿਆਲ ਹੋਆ ਪਰਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਗੁਰੂ ਪਿਆਰੀ ਸਾਧ ਨਿਵਾਜੀ ਸਾਧ ਸੰਗਤ ਜੀ, ਇਹਨਾਂ ਪੰਕਤੀਆਂ ਦੇ ਅੰਦਰ ਮਹਾਰਾਜ ਨੇ ਇੱਕ ਵੱਡਾ ਸੰਦੇਸ਼ ਮਨੁੱਖਤਾ ਨੂੰ ਦਿੱਤਾ ਹੈ। ਮਹਾਰਾਜ ਕਹਿੰਦੇ ਨੇ, ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁੱਖ ਬਿਨਸੇ ਸੁਖ ਪਾਇਆ। ਵੇਖੋ, ਬਾਣੀ ਨੂੰ ਪੜ੍ਹਨ ਲੱਗਿਆ ਇਸ ਤਰਤੀਬ ਦਾ ਸਾਨੂੰ ਧਿਆਨ ਰੱਖਣਾ ਪਏਗਾ ਕਿ ਭੈ ਤੇ ਭਉ ਦੋ ਅੱਖਰ ਆਉਂਦੇ ਨੇ, ਜਿਹੜੇ ਜਿਵੇਂ ਅਸੀਂ ਸਮਝਦੇ ਹਾਂ ਵੀ ਸਿੰਗੂਲਰ ਕੁਝ ਅੱਖਰ ਹੁੰਦੇ ਨੇ, ਕੁਝ ਪਲੂਰਲ ਹੁੰਦੇ ਨੇ, ਉਹਨਾਂ ਦੇ ਅੰਦਰ ਕੁਝ ਇੱਕ ਵਚਨ ਹੁੰਦੇ ਨੇ, ਕੁਝ ਬਹੁਵਚਨ ਹੁੰਦੇ ਨੇ। ਐਸੇ ਤਰ੍ਹਾਂ ਭੈ ਤੇ ਭਉ, ਜਿੱਥੇ ਇੱਕ ਡਰ ਦੀ ਗੱਲ ਆਏਗੀ ਉੱਥੇ ਭਉ ਅੱਖਰ ਆਏਗਾ, ਜਿੱਥੇ ਬਹੁਤੇ ਡਰਾਂ ਦੀ ਗੱਲ ਆ ਗਈ ਉੱਥੇ ਭੈ ਅੱਖਰ ਆਏਗਾ। ਮਹਾਰਾਜ ਕਹਿੰਦੇ ਪ੍ਰਭ ਕੀ ਸ਼ਰਨ ਸਗਲ ਭੈ ਲਾਥੇ। ਜੇ ਅਸੀਂ ਪ੍ਰਭੂ ਦੀ ਸ਼ਰਨ ਚ ਆ ਜਾਂਦੇ ਹਾਂ ਨਾ, ਤੇ ਜੀਵਨ ਦੇ ਸਾਰੇ ਡਰ, ਸਾਰੇ ਡਰਾਂ ਦੀ ਗੱਲ ਕੀਤੀ, ਕਿਸੇ ਇੱਕ ਪਾਰਟੀਕੂਲਰ ਚੀਜ਼ ਦੀ ਗੱਲ ਨਹੀਂ ਕੀਤੀ। ਮਹਾਰਾਜ ਸਾਰੇ ਡਰਾਂ ਦੀ ਗੱਲ ਕਰਦੇ ਨੇ, ਕਹਿੰਦੇ ਪ੍ਰਭੂ ਦੀ ਸ਼ਰਨ ਦੇ ਵਿੱਚ ਆਇਆ। ਪ੍ਰਭੂ ਕੀ ਹੈ? ਚੰਗੇ ਗੁਣ, ਚੰਗੀਆਂ ਵਡਿਆਈਆਂ, ਚੰਗਾ ਵਿਹਾਰ। ਮਹਾਰਾਜ ਕਹਿੰਦੇ ਜਦੋਂ ਬੰਦਾ ਇਹਨਾਂ ਚੀਜ਼ਾਂ ਦੀ ਸ਼ਰਨ ਚ ਆ ਜਾਂਦਾ ਨਾ, ਵੇਖੋ ਸਾਡੇ ਡਰਾਂ ਦਾ ਬਹੁਤਾ ਕਾਰਨ ਇਹੀ ਹੈ। ਦੇਖੋ ਬਾਣੀ ਨੇ ਬੜੇ ਕਲੀਅਰ ਕੱਟ ਇਹ ਗੱਲ ਕਹੀ ਹੈ ਕਿ ਸੋ ਡਰੈ ਜੇ ਪਾਪ ਕਮਾਣੈ ਜੀਉ। ਜੀਵਨ ਦੇ ਵਿੱਚ ਮਨੁੱਖ ਡਰ ਰਿਹਾ ਤੇ ਉਹਦਾ ਡਰਨ ਦਾ ਕਾਰਨ ਕੀ ਹੈ ਕਿ ਮਨੁੱਖ ਜਿਹੜਾ ਹੈ ਨਾ ਉਹ ਪਾਪ ਕਮਾ ਰਿਹਾ ਹੈ। ਜਿਵੇਂ ਜਿਵੇਂ ਪਾਪ ਕਮਾਉਂਦਾ ਹੈ, ਉਵੇਂ ਉਵੇਂ ਦੇਖੋ ਮਨੁੱਖ ਕਿਸੇ ਨਾਲ ਝੂਠ ਮਾਰਦਾ ਹੈ, ਕਿਸੇ ਨਾਲ ਫਰੇਬ ਕਰਦਾ ਹੈ, ਕਿਸੇ ਨਾਲ ਧੋਖਾ ਕਰ ਰਿਹਾ ਹੈ। ਇਹ ਸਾਰਾ ਕੁਝ ਕਰਦੇ ਆ ਨਾ, ਉਹਦਾ ਜੀਵਨ ਡਰਦਾ। ਫਿਰ ਗੁਨਾਹ ਤੇ ਮਨੁੱਖ ਕਰ ਲੈਂਦਾ, ਪਰ ਗੁਨਾਹ ਤੋਂ ਬਾਅਦ ਮਨੁੱਖ ਦੇ ਹਿਰਦੇ ਦੇ ਅੰਦਰ ਡਰ ਹਮੇਸ਼ਾ ਹੀ ਰਹਿੰਦਾ। ਇਹੀ ਬਚਨ ਨਾ ਤੁਸੀਂ ਹਿਸਟੋਰੀਕਲ ਪੱਖ ਤੋਂ ਜਦੋਂ ਪੜ੍ਹਦੇ ਹੋ ਨਾ, ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਆਪ ਚੱਲ ਕੇ ਤੇ ਦਿੱਲੀ ਚਾਂਦਨੀ ਚੌਂਕ ਵਿਖੇ ਪਹੁੰਚਦੇ ਨੇ ਤੇ ਇਹ ਗੱਲ ਕਹਿੰਦੇ ਨੇ, ਕਹਿੰਦੇ ਦੇਖੋ ਮੈਂ ਇੱਥੇ ਕੋਈ ਆਪਣੀ ਜਾਨ ਬਖਸ਼ੀ ਕਰਵਾਉਣ ਨਹੀਂ ਆਇਆ, ਮੈਂ ਆਪ ਚੱਲ ਕੇ ਇੱਕ ਆਪ ਤੇਰੇ ਕੋਲ ਆਇਆ ਤੇ ਤੂੰ ਚਾਹੇ ਤੇ ਜੋ ਮਰਜ਼ੀ ਕਰ ਸਕਦਾ ਹੈ, ਮੈਂ ਇਹਨਾਂ ਦੀ ਬਾਂਹ ਫੜੀ ਆ ਤੇ ਇਹਨਾਂ ਦੀ ਬਾਂਹ ਛੱਡਣੀ ਕੋਈ ਨਹੀਂ। ਤੂੰ ਬਹੁਤਾ ਕਰਕੇ ਬਸ ਇੰਨਾ ਕੁ ਕਰ ਸਕਦਾ ਵੀ ਮੈਨੂੰ ਕਤਲ ਕਰ ਦੇਗਾ।
ਗੁਰੂ ਪਾਤਸ਼ਾਹ ਜੀ ਨੇ ਸ਼ਹਾਦਤ ਦਾ ਜਾਮ ਪੀਤਾ। ਮਹਾਰਾਜ ਕਹਿੰਦੇ ਇਹ ਹੋ ਸਕਦਾ ਵੀ ਤੂੰ ਮੇਰਾ ਖੂਨ ਇਸ ਧਰਤੀ ਤੇ ਡੋਲ ਦੇ, ਪਰ ਇੱਕ ਗੱਲ ਜ਼ਰੂਰ ਚੇਤੇ ਰੱਖੀ ਕਿ ਅਸੀਂ ਸੱਚ ਦਾ ਪੱਲਾ ਫੜਿਆ ਤੇ ਸੱਚ ਦਾ ਪੱਲਾ ਫੜਨ ਲੱਗੇ ਹਾਂ, ਜਿਹੜਾ ਖੂਨ ਸਾਡਾ ਇਸ ਧਰਤੀ ਤੇ ਡੁੱਲਣਾ ਹੈ ਨਾ, ਉਸ ਤੋਂ ਬਾਅਦ ਸ਼ਹਾਦਤਾਂ ਦੀ ਇੱਕ ਵੱਡੀ ਲੜੀ ਵੱਜਣੀ ਹੈ। ਤੇ ਇਹੀ ਰਿਐਲਿਟੀ ਹੈ ਕਿ ਜੇ ਉਹ ਸ਼ਹਾਦਤ ਹੁੰਦੀ ਹੈ ਤੇ ਉਸ ਤੋਂ ਬਾਅਦ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਨਗਾਰੇ ਵੱਜਦੇ ਨੇ। ਉੱਥੇ ਮਹਾਰਾਜ ਸ਼ਸਤਰਾਂ ਦੇ ਨਾਲ ਸਿੰਘਾਂ ਦੀ ਆਪਸ ਦੇ ਅੰਦਰ ਪ੍ਰੈਕਟਿਸ ਕਰਵਾਉਂਦੇ ਨੇ ਕਿ ਆਉਣ ਵਾਲੇ ਸਮੇਂ ਦੇ ਅੰਦਰ ਇਹ ਸਾਰਾ ਮਾਹੌਲ ਬਣਨਾ ਹੈ। ਈਵਨ ਇੱਥੇ ਤੱਕ ਕਿ ਇੱਕ ਵੱਡੇ ਇਤਿਹਾਸ ਦੇ ਅੰਦਰ ਇਹ ਸਾਰਾ ਕੁਝ ਵਾਪਰਿਆ ਕਿ ਤਕਰੀਬਨ 80 ਸਾਲ ਇੱਕ ਇਹੋ ਜਿਹਾ ਟਾਈਮ ਪੀਰੀਅਡ ਰਿਹਾ ਜਿਹਦੇ ਅੰਦਰ ਆਪਣੇ ਆਪ ਨੂੰ ਸਿੱਖ ਕਹਿਣ ਦਾ ਮੀਨਿੰਗ ਸੀਗਾ ਕਿ ਸਾਵੇਂ ਤੌਰ ਤੇ ਮੌਤ ਕਬੂਲ ਕਰ ਲੈਣੀ। ਜਿਹਦੇ ਬਾਬਤ ਮੈਂ ਪੜ੍ਹ ਰਿਹਾ ਸੀਗਾ ਕਿ ਜਲੰਧਰ ਦੇ ਲਾਗੇ ਦੇ ਅੰਦਰ ਇੱਕ ਮੀਰਜ਼ਾਦਾ ਜਿਹੜਾ ਹੈ ਉਹ ਕਿਸੇ ਪਰਿਵਾਰ ਦੇ ਘਰ ਜਾਂਦਾ ਤੇ ਇਹ ਸਾਡੀ ਤਵਾਰੀਖ ਦੇ ਪੰਨੇ ਨੇ, ਸਾਡੀ ਹਿਸਟੋਰੀਕਲ ਜਿਨ੍ਹਾਂ ਦੇ ਸਾਡੇ ਕੋਲ ਫੈਕਟ ਨੇ। ਉਹ ਮੀਰਜ਼ਾਦਾ ਉਹਨਾਂ ਦੇ ਘਰ ਜਾਂਦਾ ਤੇ ਉਹਨਾਂ ਦੇ ਕੁਝ ਸਿਫਤਾਂ ਸੋਹਿਲੇ ਗਾਉਂਦਾ ਤੇ ਬਜ਼ੁਰਗ ਮਾਤਾ ਬੈਠੀ ਹੁੰਦੀ ਹੈ। ਉਹ ਕਹਿੰਦੀ, ਪੁੱਛਦੀ ਆ ਉਹਨੂੰ ਵੀ ਕੋਈ ਦਾਣੇ ਵਗੈਰਾ ਇਹਦੀ ਝੋਲੀ 'ਚ ਪਾਓ, ਉਸ ਤੋਂ ਪਹਿਲਾਂ ਜੇ ਰੋਟੀ ਖਾਣੀ ਹੈ ਤੇ ਦੱਸੋ। ਉਹ ਕਹਿੰਦਾ ਹਾਂ ਮੈਂ ਭੁੱਖਾ ਵਾਂ, ਮੈਨੂੰ ਰੋਟੀ ਦੇ ਦਿਓ। ਤੇ ਉਹ ਬਜ਼ੁਰਗ ਮਾਤਾ ਨੇ ਰੋਟੀ ਦਿੱਤੀ ਤੇ ਪੁੱਛਣ ਲੱਗਾ ਘਰ ਨੂੰ ਬੜੇ ਭਾਗ ਲੱਗੇ ਨੇ, ਕਿੰਨੇ ਪੁੱਤਰ ਨੇ ਮਾਂ? ਕਹਿਣ ਲੱਗੀ 5 ਪੁੱਤਰ ਨੇ। ਤੇ ਦੱਸਣ ਲੱਗੀ ਐ ਫਲਾਣੇ ਦੀ ਨੂੰਹ ਹੈ, ਫਲਾਣੇ ਦੀ ਨੂੰਹ ਹੈ, ਉਹਦੀ ਨੂੰਹ ਹੈ, ਤੇ ਆਪਣੇ ਪੋਤਰਿਆਂ ਦੀ ਗੱਲ ਵੀ ਹੈ, ਫਲਾਣੇ ਦਾ ਮੁੰਡਾ ਹੈ, ਫਲਾਣੇ ਦਾ ਮੁੰਡਾ ਹੈ। ਤੇ ਉਹਨੇ ਨਾ 4 ਪੁੱਤਰਾਂ ਦੀ ਗੱਲ ਕੀਤੀ, ਪੰਜਵੇਂ ਦੀ ਗੱਲ ਹੀ ਨਹੀਂ ਕੀਤੀ। ਮੀਰਜ਼ਾਦਾ ਬੜੀ ਹੈਰਾਨਗੀ ਨਾਲ ਵੇਖਣ ਲੱਗਾ, ਕਹਿੰਦਾ ਮਾਤਾ ਤੂੰ ਕਿਹਾ ਸੀ ਮੇਰੇ 5 ਪੁੱਤਰ ਨੇ, ਤੂੰ ਵਾਰ-ਵਾਰ ਜਦੋਂ ਧੀਆਂ ਪੁੱਤਰ ਵੀ ਗਿਣਾਏ ਤੇ ਨੂੰਹਾਂ ਵੀ ਗਿਣਾਈਆਂ ਤੇ ਤੂੰ ਚਾਰਾਂ ਦੀ ਗੱਲ ਕੀਤੀ, ਪੰਜਵੇਂ ਦੀ ਗੱਲ ਨਹੀਂ ਕੀਤੀ, ਪੰਜਵਾਂ ਕਿੱਥੇ ਹੈ? ਮਾਤਾ ਦਾ ਜਵਾਬ ਸੀਗਾ ਪੰਜਵਾਂ ਸਿੱਖ ਬਣ ਗਿਆ। ਉਹਦਾ ਮੀਨਿੰਗ ਇਹ ਸੀਗਾ ਵੀ ਪਤਾ ਨਹੀਂ ਉਹ ਸਿੱਖ ਬਣ ਗਿਆ, ਹੁਣ ਕਿਸ ਵੇਲੇ ਉਹਦੀ ਸ਼ਹਾਦਤ ਦੀ ਖਬਰ ਜਿਹੜੀ ਆ ਉਹ ਸਾਡੇ ਕੋਲ ਪਹੁੰਚਣੀ ਹੈ। ਅਸੀਂ ਤੇ ਦਿਨ ਰਾਤ ਇਹੀ ਸੋਚ ਰਹੇ ਹਾਂ ਵੀ ਪਤਾ ਨਹੀਂ ਉਹਦਾ ਕੀ ਬਣੇਗਾ, ਉਹ ਸਿੱਖ ਬਣ ਗਿਆ। ਸੋ ਰਿਐਲਿਟੀ ਇਹ ਹੈ, ਮਹਾਰਾਜ ਦੇ ਬਚਨ ਬੜੇ ਕੀਮਤੀ ਨੇ। ਮਹਾਰਾਜ ਕਹਿੰਦੇ ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਉਹ ਭੈ ਦੂਰ ਹੋ ਗਏ। ਮੌਤ ਦਾ ਡਰ ਦੁਨੀਆ ਨੂੰ ਸਤਾਉਂਦਾ ਹੈ, ਪਰ ਜਿਹੜੇ ਸੱਚ ਦੇ ਨਾਲ ਇੰਗੇਜ ਹੋ ਜਾਂਦੇ ਨੇ ਉਹਨਾਂ ਨੂੰ ਪਤਾ ਹੈ ਵੀ ਇਹ ਭਾਈ ਜੀਵਨ ਦੀ ਰਿਐਲਿਟੀ ਹੈ ਤੇ ਇੱਕ ਦਿਨ ਆਣੀ ਆਣੀ ਹੈ, ਨਿਸ਼ਚਿਤ ਹੈ। ਇਹਨਾਂ ਚੀਜ਼ਾਂ ਤੋਂ ਡਰਿਆਂ ਜਾਂ ਇਹਨਾਂ ਚੀਜ਼ਾਂ ਦੀ ਨਾ ਗੱਲਬਾਤ ਕਰਿਆਂ ਜਾਂ ਇਹਨਾਂ ਚੀਜ਼ਾਂ ਨੂੰ ਜੇ ਅਸੀਂ ਮੁਖ ਤੋਂ ਕੋਈ ਅੱਖਰ ਬੋਲੀਏ ਵੀ ਨਾ, ਤਾਂ ਵੀ ਉਹ ਇੱਕ ਦਿਨ ਨਾ ਇੱਕ ਆ ਜਾਣੀ ਹੈ। ਹਰ ਮਨੁੱਖ ਇਸ ਸੰਸਾਰ ਦੇ ਉੱਤੇ ਕੰਧੀ ਉੱਤੇ ਰੁੱਖੜਾ ਹੈ।
ਤੇ ਅਚਨਚੇਤ ਹੀ ਇਹ ਚੀਜ਼ਾਂ ਸਾਡੇ ਜੀਵਨ 'ਚ ਵਾਪਰਨੀਆਂ ਨੇ। ਸੋ ਮਹਾਰਾਜ ਕਹਿੰਦੇ ਨੇ ਭਾਈ ਗੁਰੂ ਦੀ ਸ਼ਰਨ ਚ ਆ, ਪ੍ਰਭ ਕੀ ਸ਼ਰਨ ਸਗਲ ਭੈ ਲਾਥੇ। ਤੇਰੇ ਜੀਵਨ ਦੇ ਭੈ ਲੱਥ ਜਾਣਗੇ, ਤੇਰੇ ਜੀਵਨ ਦੇ ਵਿੱਚੋਂ ਸਹਿਮ ਲੱਥ ਜਾਣਗੇ। ਤੇ ਆਖਿਆ ਦੁੱਖ ਬਿਨਸੇ ਸੁਖ ਪਾਇਆ। ਕਿਉਂਕਿ ਨਾ ਮਨੁੱਖੀ ਜੀਵਨ ਦੇ ਆਮ ਵਿਹਾਰ ਵਰਤਾਰੇ ਦੇ ਵਿੱਚ ਬਹੁਤੀਆਂ ਗੱਲਾਂ ਜਿਹੜੀਆਂ ਹੁੰਦੀਆਂ ਨਾ, ਉਹ ਇਹਨਾਂ ਦੋਵਾਂ ਚੀਜ਼ਾਂ ਦੀਆਂ ਹੁੰਦੀਆਂ, ਦੁੱਖ ਸੁੱਖ ਦੀਆਂ ਹੁੰਦੀਆਂ। ਤੁਸੀਂ ਬਾਣੀ ਦੇ ਬੇਅੰਤ ਸ਼ਬਦ ਵੇਖੋਗੇ, ਬੇਅੰਤ ਸ਼ਬਦ ਜਿਨ੍ਹਾਂ ਵਿੱਚ ਮਹਾਰਾਜ ਜਦੋਂ ਵੀ ਮਨੁੱਖ ਨੂੰ ਕੋਈ ਗੱਲ ਕਹਿੰਦੇ ਨੇ ਤੇ ਇਹਨਾਂ ਦੁੱਖਾਂ ਸੁੱਖਾਂ ਦੀ ਗੱਲ ਵਾਰ-ਵਾਰ ਕਰਦੇ। ਅਨੇਕਾਂ ਐਗਜ਼ਾਮਪਲਾਂ ਦੇ ਕੇ ਕਦੇ ਕਹਿਣਗੇ ਵੀ ਇਹ ਕੱਪੜੇ ਜਿਹੜੇ ਨੇ ਮਨੁੱਖ ਰੋਜ਼ ਬਦਲਦਾ, ਐਵੇਂ ਭਾਈ ਦੁੱਖ ਸੁੱਖ ਆਉਣਗੇ। ਇਹ ਗੱਲਾਂ ਕਰਨ ਦਾ ਗੁਰੂ ਪਾਤਸ਼ਾਹ ਜੀ ਦਾ ਮੀਨਿੰਗ ਇਹ ਹੈ ਕਿ ਦੁੱਖਾਂ ਸੁੱਖਾਂ ਵੇਲੇ ਵੀ ਇਹਦੀ ਆਤਮਿਕ ਅਵਸਥਾ, ਇਹਦੀ ਸਟੇਟ ਆਫ ਮਾਈਂਡ, ਇਹਦੀ ਮੈਂਟਲ ਅਬਿਲਿਟੀ ਜਿਹੜੀ ਹੈ ਉਹ ਥਿਰ ਰਹੇ। ਕਿਉਂਕਿ ਜਿਹੜੀਆਂ ਚੀਜ਼ਾਂ ਅਸੀਂ ਪਹਿਲਾਂ ਤੋਂ ਸੁਣ ਲੈਂਦੇ ਹਾਂ, ਜਿਨ੍ਹਾਂ ਦੇ ਵਾਸਤੇ ਪਹਿਲਾਂ ਤੋਂ ਤਿਆਰੀ ਕਰ ਲੈਂਦੇ ਹਾਂ, ਉਹਨਾਂ ਚੀਜ਼ਾਂ ਦੇ ਪ੍ਰਤੀ ਕੋਈ ਰੋਸ, ਕੋਈ ਗਿਲਾ ਤੇ ਸ਼ਿਕਵਾ ਮਨੁੱਖ ਨੂੰ ਬਾਅਦ 'ਚੋਂ ਨਹੀਂ ਹੁੰਦਾ। ਪਰ ਜਿਹੜੀ ਚੀਜ਼ ਦੀ ਆਪਾਂ ਤਿਆਰੀ ਨਾ ਕੀਤੀ ਹੋਵੇ, ਉਹ ਸਾਰਾ ਇੰਸੀਡੈਂਟ ਇੱਕਦਮ ਵਾਪਰ ਜਾਏ ਤੇ ਮਨੁੱਖ ਉਸ ਅਵਸਥਾ ਦੇ ਅੰਦਰ, ਕਈ ਵਾਰੀ ਅਸੀਂ ਅਖਬਾਰਾਂ 'ਚ ਪੜ੍ਹਦੇ ਰਹਿੰਦੇ ਹਾਂ ਵੀ ਫਲਾਣਾ ਇੰਸੀਡੈਂਟ ਫਲਾਣੇ ਦੇ ਘਰ ਵਾਪਰਿਆ ਤੇ ਮਨੁੱਖ ਨੇ ਆਤਮ ਹੱਤਿਆ ਕਰ ਲਈ। ਉਹਦਾ ਰੀਜ਼ਨ ਇਹੀ ਸੀਗਾ ਕਿ ਮਨੁੱਖ ਉਸ ਤਿਆਰੀ ਦੇ ਅੰਦਰ ਨਹੀਂ ਸੀਗਾ। ਗੁਰੂ ਪਾਤਸ਼ਾਹ ਜੀ ਨੇ ਹਰ ਪੱਖ ਦੀ ਤਿਆਰੀ ਸਿੱਖ ਨੂੰ ਕਰਾਈ। ਐਵੇਂ ਨਹੀਂ ਉਹ ਸੂਰਮੇ 80 ਸਾਲ ਜੱਦੋ ਜਹਿਦ ਨਾਲ ਜੂਝਦਿਆਂ ਹੋਇਆਂ ਸਿੱਖ ਰਾਜ ਨੂੰ ਕਾਇਮ ਕਰਦੇ ਨੇ। ਇਹਦੀ ਤਿਆਰੀ ਮਹਾਰਾਜ ਨੇ 239 ਸਾਲ ਲਾ ਕੇ ਕਰਾਈ। ਹਰ ਇੱਕ ਪੜਾਅ ਤੇ ਇਹਨਾਂ ਦੀ ਬਾਣੀ ਦੇ ਬਚਨਾਂ ਰਾਹੀਂ, ਸੰਦੇਸ਼ਾਂ ਰਾਹੀਂ, ਉਪਦੇਸ਼ਾਂ ਰਾਹੀਂ, ਆਪ ਸ਼ਹਾਦਤ ਦੇ ਜਾਮ ਪੀ ਕੇ ਸਾਰਾ ਕੁਝ ਕਰਕੇ ਨਾ ਗੁਰੂ ਪਾਤਸ਼ਾਹ ਜੀ ਨੇ ਉਹਨਾਂ ਦੀ ਪਹਿਲਾਂ ਹੀ ਇਹ ਸਾਰੀ ਐਕਸਰਸਾਈਜ਼ ਕਰਵਾਈ ਹੈ। ਸੋ ਜੇ ਅਸੀਂ ਵੀ ਜੀਵਨ ਦੇ ਦੁੱਖਾਂ ਸੁੱਖਾਂ ਨੂੰ ਦੂਰ ਕਰਨਾ ਚਾਹੁੰਦੇ ਹਾਂ, ਸਾਨੂੰ ਵੀ ਇਹ ਗੱਲ ਚੇਤੇ ਕਰ ਲੈਣੀ ਚਾਹੀਦੀ ਹੈ ਕਿ ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁੱਖ ਬਿਨਸੇ ਸੁਖ ਪਾਇਆ। ਅੱਗੇ ਕਿਹਾ ਦਿਆਲ ਹੋਆ ਪਰਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਧਿਆਨ ਦਾ ਮੀਨਿੰਗ ਹੈ ਉਹਦੇ ਸੰਦੇਸ਼ ਤੇ ਉਪਦੇਸ਼ ਦਿੱਤੇ ਹੋਇਆਂ ਨੂੰ ਜੀਵਨ ਦੇ ਅੰਦਰ ਫੋਲੋ ਕਰ ਲੈਣਾ, ਇਹਨਾਂ ਮਨਾਂ ਦੇ ਅੰਦਰ ਵਸਾ ਲੈਣਾ, ਇਹਨਾਂ ਹਿਰਦਿਆਂ ਦੇ ਅੰਦਰ ਉਸ ਬਾਣੀ ਦਾ ਵਸ ਜਾਣਾ। ਸੋ ਜੇ ਅਸੀਂ ਵੀ ਜੀਵਨ ਦੇ ਡਰ ਤੇ ਸਹਿਮ ਦੂਰ ਕਰਨਾ ਚਾਹੁੰਦੇ ਹਾਂ ਨਾ, ਅਸੀਂ ਵੀ ਗੁਰੂ ਪਾਤਸ਼ਾਹ ਜੀ ਦੇ ਦਿੱਤੇ ਹੋਏ ਸੰਦੇਸ਼ਾਂ ਤੇ ਉਪਦੇਸ਼ਾਂ ਨੂੰ ਇਹਨਾਂ ਹਿਰਦਿਆਂ 'ਚ ਵਸਾਈਏ ਤੇ ਜੀਵਨ ਦਾ ਅਸਲ ਸੁੱਖ ਤੇ ਅਸਲ ਆਨੰਦ ਅਸੀਂ ਮਾਣ ਸਕਦੇ ਹਾਂ। ਇੰਨੀਆਂ ਕੁ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।